ਇਹ ਹੈ ਜੀ ਅਕਾਲ ਤਖ਼ਤ, ਜਿਹਨੂੰ ਕਹਿੰਦੇ ਅਕਾਲ ਦਾ ਤਖ਼ਤ। ਅੱਜ ਜਿੱਦਣ ਅਸੀਂ ਪਹੁੰਚੇ ਹੋਏ ਹਾਂ, ਅੱਜ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਦੀ ਸਥਾਪਨਾ ਕੀਤੀ ਸੀ। ਇਸ ਤੋਂ ਉਹਨਾਂ ਨੇ ਮੀਰੀ ਪੀਰੀ ਦੀ ਦੋ ਸਥਾਪਨਾ ਕੀਤੀ। ਗੁਰੂ ਹਰਗੋਬਿੰਦ ਸਾਹਿਬ ਜੀ ਜਿੰਨੇ ਵੀ ਗੁਰੂ ਘਰਾਂ 'ਚ ਗਏ ਨੇ ਅਜੇ ਤੱਕ, ਉੱਥੇ ਇੱਕ ਵਿਸ਼ੇਸ਼ਤਾ ਹੋਏਗੀ ਵੀ ਉੱਥੇ ਦੋ ਨਿਸ਼ਾਨ ਸਾਹਿਬ ਹੋਣਗੇ, ਇੱਕ ਮੀਰੀ ਦਾ, ਇੱਕ ਪੀਰੀ ਦਾ, ਇੱਕ ਸਿਆਸਤ ਦਾ, ਇੱਕ ਧਰਮ ਦਾ। ਧਰਮ ਦਾ ਉੱਚਾ ਹੋਏਗਾ, ਸਿਆਸਤ ਦਾ ਨੀਵਾਂ ਹੋਏਗਾ, ਕਿਉਂਕਿ ਗੁਰੂ ਜੀ ਨੇ ਧਰਮ ਨੂੰ ਸਿਆਸਤ ਤੋਂ ਉੱਤੇ ਰੱਖਿਆ ਸੀ। ਤੁਸੀਂ ਹੋਰ ਦੇਖੋ ਵੀ ਤੁਸੀਂ ਅਕਾਲ ਤਖ਼ਤ ਤੋਂ ਅੰਦਰ ਹਰਿਮੰਦਰ ਸਾਹਿਬ ਦੇ ਅੰਦਰ ਜਿੱਥੇ ਮਹਾਰਾਜ ਦੀ ਪਾਲਕੀ ਏ, ਉੱਥੋਂ ਦੇ ਦਰਸ਼ਨ ਨਹੀਂ ਕਰ ਸਕਦੇ ਤੇ ਉਧਰੋਂ ਇੱਧਰ ਦਰਸ਼ਨ ਕਰ ਸਕਦੇ ਹੋ। ਇਹਦਾ ਮਤਲਬ ਇਹ ਵੀ ਅਕਾਲ ਤਖ਼ਤ ਤੇ ਬੈਠਾ ਬੰਦਾ ਆਪਣੇ ਆਪ ਨੂੰ ਉੱਚਾ ਸਮਝ ਕੇ ਗੁਰੂ ਦੇ ਵੱਲ ਨਾ ਦੇਖ ਲੇ, ਗੁਰੂ ਜਿਵੇਂ ਮਰਜ਼ੀ ਦੇਖ ਸਕਦਾ ਹੈ। ਇਸ ਕਰਕੇ ਉਹਨਾਂ ਨੇ ਇਸ ਤੋਂ ਉੱਪਰ ਰੱਖੀ ਸੀ, ਧਰਮ ਤੋਂ, ਧਰਮ ਨੂੰ ਸਿਆਸਤ ਤੋਂ ਉੱਪਰ ਰੱਖਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।